ਸਿਆਣੇ ਕਹਿੰਦੇ ਆ, ਕੋਈ ਵੀ ਮਰਦ ਜਾਂ ਔਰਤ ਕਿਸੇ ਦੂਸਰੇ ਵਿਆਹੇ ਹੋਏ ਮਰਦ ਜਾਂ ਔਰਤ ਦੇ ਨਾਲ ਨਜਾਇਜ਼ ਸੰਬੰਧ ਰੱਖਦੇ ਆ, ਤਾਂ ਇਸ ਗੱਲ ਨੂੰ ਪੱਲੇ ਦੇ ਨਾਲ ਬੰਨ੍ਹ ਲੈਣ ਕਿ ਜਿਹੜਾ ਆਪਣੇ ਜੀਵਨ ਸਾਥੀ ਦੇ ਨਾਲ, ਆਪਣੇ ਹਮਸਫਰ ਦੇ ਨਾਲ ਇਮਾਨਦਾਰ ਨਹੀਂ ਹੈ, ਭਰੋਸੇਯੋਗ ਨਹੀਂ ਹੈ, ਜਿਹਨੇ ਲਾਵਾਂ ਲੈ ਕੇ, ਫੇਰੇ ਲੈ ਕੇ, ਨਿਕਾਹ ਕਰਕੇ ਆਪਣੇ ਸਾਥੀ ਨੂੰ ਧੋਖਾ ਦਿੱਤਾ ਹੈ, ਉਹ ਤੁਹਾਡੇ ਨਾਲ ਕਿਵੇਂ ਇਮਾਨਦਾਰ ਹੋ ਸਕਦਾ ਹੈ? ਤੁਹਾਡੇ ਤੋਂ ਬਿਹਤਰ ਦੀ ਆਸ ਵਿੱਚ, ਤੁਹਾਡੇ ਤੋਂ ਅਮੀਰ ਮਰਦ ਤੇ ਸੋਹਣੀ ਔਰਤ ਦੀ ਝਾਕ ਦੇ ਵਿੱਚ ਉਹ ਤੁਹਾਨੂੰ ਵੀ ਧੋਖਾ ਦੇ ਸਕਦਾ ਹੈ। ਜਿਹੜਾ ਆਪਣੇ ਜੀਵਨ ਸਾਥੀ ਦੇ ਨਾਲ, ਆਪਣੀ ਪਤਨੀ ਦੇ ਨਾਲ ਜਾਂ ਆਪਣੇ ਪਤੀ ਦੇ ਨਾਲ ਧੋਖਾ ਕਰ ਸਕਦਾ ਹੈ, ਜੇ ਉਹਦੇ ਤੇ ਨਹੀਂ ਖੜਾ, ਖੜਨਾ ਉਹਨੇ ਤੁਹਾਡੇ ਤੇ ਵੀ ਨਹੀਂ। ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ।